ਯਾਦਵਿੰਦਰ ਸਰ, ਇਹ ਕੀ ਮਾਮਲਾ ਕੀ ਹੈ, ਕਿਹੜਾ ਬੱਚਾ ਚੱਕ ਕੇ ਗਿਆ, ਸੀਸੀਟੀਵੀ ਫੁਟੇਜ ਆਈ ਹੈ ਸਰ?
ਹਾਂ, ਇੱਕ ਲੇਡੀ ਹੈ। ਵੈਸੇ ਮੈਂ ਹੁਣੇ ਹੀ ਆਇਆ ਫੰਕਸ਼ਨ ਤੋਂ ਤੇ ਮੈਨੂੰ ਹੁਣੇ ਹੀ ਦੱਸਿਆ ਗਿਆ ਕਿ ਇੱਕ ਉਹਦਾ ਹਸਬੰਡ ਵੀ ਆਇਆ ਹੋਇਆ ਮੇਰੇ ਕੋਲ।
ਜੀ। ਜੀ। ਜੀ।
ਇੱਕ ਇਸ ਮੁੰਡੇ ਦੇ ਦੋ ਵਿਆਹ ਜੀ, ਤੇ ਪਹਿਲੀ ਵਾਈਫ ਦੇ ਵਿੱਚੋਂ ਦੋ ਬੱਚੇ ਆ, ਦੋ ਬੱਚੀਆਂ।
ਜੀ। ਜੀ। ਜੀ।
ਤੇ ਉਹ ਇਹਦੀ ਦੂਸਰੀ ਵਾਈਫ ਉਹ ਬੱਚੀ ਨੂੰ ਲੈ ਕੇ ਚੱਲ ਗਈ ਹੈ ਤੇ ਆਪਾਂ ਫਿਲਹਾਲ ਉਹਦਾ ਕਾਲ ਡਿਟੇਲਸ ਤੇ ਉਹਦਾ ਲੋਕੇਸ਼ਨਸ ਫਾਈਂਡ ਆਊਟ ਕਰ ਰਹੇ ਹਾਂ, ਸਾਰਾ ਟੈਕਨੀਕਲ ਲਾ ਕੇ, ਹਿਊਮਨ ਰਿਸੋਰਸਿਸ ਲਾ ਕੇ ਉਹਨੂੰ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰਨ ਦੇ ਤੇ ਬਣਦੀ ਕਾਰਵਾਈ ਅਮਲ ਚ ਲਿਆਵਾਂਗੇ।
ਜੀ। ਤੇ ਸਰ, ਪਹਿਲੀ ਜਨਾਨੀ ਦੇ ਦੋਨੋਂ ਬੱਚੇ ਸੀ ਜਾਂ ਦੂਸਰੀ ਜਨਾਨੀ ਦਾ ਵੀ ਸੀ ਬੱਚਾ?
ਇਹ ਪਹਿਲੀ ਜਨਾਨੀ ਦਾ ਬੱਚਾ, ਦੂਸਰੀ ਲੈ ਗਈ ਨਾਲ।
ਅੱਛਾ, ਦੂਜੀ ਦਾ ਵੀ ਲੈ ਕੇ ਗਈ ਹੈ ਨਿਆਣਾ। ਕਿੰਨੇ ਸਾਲ ਦਾ ਸੀ ਨਿਆਣਾ ਸਰ?
ਹਾਂ। ਬੱਚਾ ਹੈਗਾ ਹੀ ਜੀ, ਇਹ ਛੋਟੀ ਬੱਚੀ 3.5 ਸਾਲ ਦੀ।
3.5 ਸਾਲ ਦੇ ਹੈ।
ਹਾਂਜੀ।
ਕਿੱਥੇ ਰਹਿਣ ਵਾਲੇ ਹੈਗੇ, ਕੀ ਨਾਮ ਹੈਗਾ ਪਰਿਵਾਰ ਦਾ ਸਰ?
ਇਹ ਪਰਿਵਾਰ ਦਾ ਨਾਮ ਐਕਚੁਅਲੀ ਮੁਹੰਮਦਨ ਫੈਮਿਲੀ ਹੈ। ਬੱਚੀ ਦਾ ਨਾਮ ਜਾਇਨਾਵੇ ਹੈ ਤੇ ਉਹਦੇ ਪਿਤਾ ਦਾ ਨਾਮ ਹੈ, ਇੱਕ ਮਿੰਟ ਡਾਇਰੀ ਤੇ ਨੋਟ ਕੀਤਾ, ਮੈਂ ਦੱਸ ਦੇਣਾ ਕੋਈ, ਤੁਹਾਨੂੰ WhatsApp ਕਰ ਦੇਣਾ।
ਜੀ। ਜੀ, ਇਹ ਤੇ ਸਰ, ਇਹ ਪਹਿਲੇ ਕਦੋਂ ਵਿਆਹ ਹੋਇਆ ਸੀ? ਇਹ ਛੋਟਾ ਛੋਟਾ ਹੋਇਆ ਜਾਂ ਉੱਦਾਂ ਹੀ ਦੂਸਰਾ ਵਿਆਹ ਕੀਤਾ ਸੀ?
ਇਹ ਆਪਣੇ ਇਹਨਾਂ ਦੇ ਧਰਮ ਦੇ ਮੁਤਾਬਿਕ ਤੇ ਦੋ ਵਿਆਹ ਕਰ ਸਕਦੇ ਆ, ਮੋਰ ਦੈਨ ਵਨ ਕਰ ਹੀ ਸਕਦੇ ਆ।
ਜੀ। ਜੀ। ਜੀ।
ਤੇ ਇਸ ਕਰਕੇ ਤੇ ਉਹ ਬੱਚੀ ਜਿਹੜੀ ਲੈ ਕੇ ਗਈ ਆ, ਉਹ ਹਿੰਦੂ ਫੈਮਿਲੀ ਤੋਂ ਹੀ ਕੁੜੀ।
ਓਕੇ ਜੀ।
ਹਾਂਜੀ।
ਤੇ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ ਪਰਚਾ ਦਿਆਂਗੇ ਜੀ, FIR launch ਕਰਾਂਗੇ।
ਕੋਈ ਸੀਸੀਟੀਵੀ 'ਚ ਆਏ ਹਾਂ ਵੀ ਕਿੰਨੇ ਜਾਣੇ ਆਏ ਸੀ, ਕਿੰਨੇ ਜਾਣੇ ਲੈ ਕੇ ਗਏ?
ਨਹੀਂ, ਅਜੇ ਇੰਨਾ ਨਹੀਂ, ਅਜੇ ਕਨਫਰਮ ਕੀਤਾ ਜਾ ਰਿਹਾ, ਟੈਕਨੀਕਲ ਡਾਟਾ ਇਹਦਾ ਲਿਆ ਜਾ ਰਿਹਾ ਸਰ।
ਠੀਕ ਹੈ ਸਰ, ਧੰਨਵਾਦ ਜੀ ਬਹੁਤ ਬਹੁਤ। ਯਾਦਵਿੰਦਰ ਸਰ, ਇਹ ਕੀ ਮਾਮਲਾ ਕੀ ਹੈ, ਕਿਹੜਾ ਬੱਚਾ ਚੱਕ ਕੇ ਗਿਆ, ਸੀਸੀਟੀਵੀ ਫੁਟੇਜ ਆਈ ਹੈ ਸਰ?
ਹਾਂ, ਇੱਕ ਲੇਡੀ ਹੈ। ਵੈਸੇ ਮੈਂ ਹੁਣੇ ਹੀ ਆਇਆ ਫੰਕਸ਼ਨ ਤੋਂ ਤੇ ਮੈਨੂੰ ਹੁਣੇ ਹੀ ਦੱਸਿਆ ਗਿਆ ਕਿ ਇੱਕ ਉਹਦਾ ਹਸਬੰਡ ਵੀ ਆਇਆ ਹੋਇਆ ਮੇਰੇ ਕੋਲ।
ਜੀ। ਜੀ। ਜੀ।
ਇੱਕ ਇਸ ਮੁੰਡੇ ਦੇ ਦੋ ਵਿਆਹ ਜੀ, ਤੇ ਪਹਿਲੀ ਵਾਈਫ ਦੇ ਵਿੱਚੋਂ ਦੋ ਬੱਚੇ ਆ, ਦੋ ਬੱਚੀਆਂ।
ਜੀ। ਜੀ। ਜੀ।
ਤੇ ਉਹ ਇਹਦੀ ਦੂਸਰੀ ਵਾਈਫ ਉਹ ਬੱਚੀ ਨੂੰ ਲੈ ਕੇ ਚੱਲ ਗਈ ਹੈ ਤੇ ਆਪਾਂ ਫਿਲਹਾਲ ਉਹਦਾ ਕਾਲ ਡਿਟੇਲਸ ਤੇ ਉਹਦਾ ਲੋਕੇਸ਼ਨਸ ਫਾਈਂਡ ਆਊਟ ਕਰ ਰਹੇ ਹਾਂ, ਸਾਰਾ ਟੈਕਨੀਕਲ ਲਾ ਕੇ, ਹਿਊਮਨ ਰਿਸੋਰਸਿਸ ਲਾ ਕੇ ਉਹਨੂੰ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰਨ ਦੇ ਤੇ ਬਣਦੀ ਕਾਰਵਾਈ ਅਮਲ ਚ ਲਿਆਵਾਂਗੇ।
ਜੀ। ਤੇ ਸਰ, ਪਹਿਲੀ ਜਨਾਨੀ ਦੇ ਦੋਨੋਂ ਬੱਚੇ ਸੀ ਜਾਂ ਦੂਸਰੀ ਜਨਾਨੀ ਦਾ ਵੀ ਸੀ ਬੱਚਾ?
ਇਹ ਪਹਿਲੀ ਜਨਾਨੀ ਦਾ ਬੱਚਾ, ਦੂਸਰੀ ਲੈ ਗਈ ਨਾਲ।
ਅੱਛਾ, ਦੂਜੀ ਦਾ ਵੀ ਲੈ ਕੇ ਗਈ ਹੈ ਨਿਆਣਾ। ਕਿੰਨੇ ਸਾਲ ਦਾ ਸੀ ਨਿਆਣਾ ਸਰ?
ਹਾਂ। ਬੱਚਾ ਹੈਗਾ ਹੀ ਜੀ, ਇਹ ਛੋਟੀ ਬੱਚੀ 3.5 ਸਾਲ ਦੀ।
3.5 ਸਾਲ ਦੇ ਹੈ।
ਹਾਂਜੀ।
ਕਿੱਥੇ ਰਹਿਣ ਵਾਲੇ ਹੈਗੇ, ਕੀ ਨਾਮ ਹੈਗਾ ਪਰਿਵਾਰ ਦਾ ਸਰ?
ਇਹ ਪਰਿਵਾਰ ਦਾ ਨਾਮ ਐਕਚੁਅਲੀ ਮੁਹੰਮਦਨ ਫੈਮਿਲੀ ਹੈ। ਬੱਚੀ ਦਾ ਨਾਮ ਜਾਇਨਾਵੇ ਹੈ ਤੇ ਉਹਦੇ ਪਿਤਾ ਦਾ ਨਾਮ ਹੈ, ਇੱਕ ਮਿੰਟ ਡਾਇਰੀ ਤੇ ਨੋਟ ਕੀਤਾ, ਮੈਂ ਦੱਸ ਦੇਣਾ ਕੋਈ, ਤੁਹਾਨੂੰ WhatsApp ਕਰ ਦੇਣਾ।
ਜੀ। ਜੀ, ਇਹ ਤੇ ਸਰ, ਇਹ ਪਹਿਲੇ ਕਦੋਂ ਵਿਆਹ ਹੋਇਆ ਸੀ? ਇਹ ਛੋਟਾ ਛੋਟਾ ਹੋਇਆ ਜਾਂ ਉੱਦਾਂ ਹੀ ਦੂਸਰਾ ਵਿਆਹ ਕੀਤਾ ਸੀ?
ਇਹ ਆਪਣੇ ਇਹਨਾਂ ਦੇ ਧਰਮ ਦੇ ਮੁਤਾਬਿਕ ਤੇ ਦੋ ਵਿਆਹ ਕਰ ਸਕਦੇ ਆ, ਮੋਰ ਦੈਨ ਵਨ ਕਰ ਹੀ ਸਕਦੇ ਆ।
ਜੀ ਜੀ ਜੀ।
ਤੇ ਇਸ ਕਰਕੇ ਤੇ ਉਹ ਬੱਚੀ ਜਿਹੜੀ ਲੈ ਕੇ ਗਈ ਆ, ਉਹ ਹਿੰਦੂ ਫੈਮਿਲੀ ਤੋਂ ਹੀ ਕੁੜੀ।
ਓਕੇ ਜੀ।
ਹਾਂਜੀ।
ਤੇ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ ਪਰਚਾ ਦਿਆਂਗੇ ਜੀ, FIR launch ਕਰਾਂਗੇ।
ਕੋਈ CCTV 'ਚ ਆਏ? ਹਾਂ ਵੀ ਕਿੰਨੇ ਜਾਣੇ ਆਏ ਸੀ, ਕਿੰਨੇ ਜਾਣੇ ਲੈ ਕੇ ਗਏ?
ਨਹੀਂ, ਅਜੇ ਇਹਨਾਂ ਨਹੀਂ, ਅਜੇ ਕਨਫਰਮ ਕੀਤਾ ਜਾ ਰਿਹਾ, ਟੈਕਨੀਕਲ ਡਾਟਾ ਇਹਦਾ ਲਿਆ ਜਾ ਰਿਹਾ ਸਰ।
ਠੀਕ ਹੈ ਸਰ, ਧੰਨਵਾਦ ਜੀ ਬਹੁਤ ਬਹੁਤ।